ਹੀ ਰਹਿੰਦੀ ਅ, ਮਾਇਆਪੁਰੀ ਰਹਿੰਦੀ ਆ, ਪੰਜ ਮਿੰਟ ਦਾ ਰਸਤਾ ਸਰ, ਠੀਕ ਹੈ ਜੀ। ਤੇ ਪੰਜ ਮਿੰਟ ਦਾ ਰਸਤਾ, ਅਸੀਂ ਸਾਰੇ ਉੱਥੇ ਗਏ, ਜਦ ਕਿ ਉਹਨਾਂ ਨੂੰ ਮੇਰੀ ਭਾਬੀ ਨੂੰ ਵੀ ਬੁਲਾਇਆ ਗਿਆ, ਉਹ ਨਹੀਂ ਗਈ। ਉਹ ਅਸੀਂ ਸੀਸੀਟੀਵੀ ਵੀਡੀਓ ਕਢਾਈ ਹੈ ਜੀ ਸਰ, ਵੀਡੀਓ ਹਾਂ ਬਾਹਰ ਦੀ ਸਰ। ਉਹ ਕਹਿੰਦੀ ਵੀ ਅੰਦਰ ਸਾਡੇ ਕੋਈ ਆਇਆ ਨਹੀਂ ਹੈਗਾ।
ਸਮਾਨ ਕੋਈ?
ਸਰ, ਉਹਨਾਂ ਨੇ ਚੁੰਨੀਆਂ ਚੇਂਜ ਕੀਤੀਆਂ, ਹੁਣ ਜੋ ਕੁਝ ਹੋਗਾ ਉਹਦੇ ਵਿੱਚ ਹੋਗਾ, ਅੱਧਾ ਤੋਂ ਕੁਝ ਸਾਫ਼ ਦਿਖਿਆ ਨਹੀਂ।
ਦੇਖਿਆ ਆਪਣੀ ਅੱਖਾਂ ਨਾਲ, ਕੀ ਦੇਖਿਆ?
ਸੀਸੀਟੀਵੀ ਕੈਮਰੇ 'ਚ ਮੈਂ ਹੀ ਦੇਖਿਆ ਆਪਣੇ ਅੱਖਾਂ ਨਾਲ ਕਿ ਉਹ ਘਰੇ ਆਏ ਆ, ਇਹਨਾਂ ਨੇ ਚੁੰਨੀਆਂ ਚੇਂਜ ਕੀਤੀ ਹੈ, ਉਹ ਚਲੇ ਗਏ। ਫਿਰ ਦੋ ਤਾਰੀਖ ਨੂੰ ਮੈਂ ਆਪਣੀ ਸਿਸਟਰ ਇਨ ਲੋ ਦੇ ਜਾਣਾ ਸੀਗਾ। ਹਾਂਜੀ, ਉਹਨਾਂ ਦੇ ਘਰੇ ਅਸੀਂ ਗਏ, ਸਾਰੇ ਗਏ, ਮੇਰੇ ਇਹਨਾਂ ਮੇਰੀ ਜਠਾਣੀ ਨੂੰ ਵੀ ਬੁਲਾਇਆ ਸੀ ਉਹਨਾਂ ਨੇ ਤੇ ਇਹ ਨਹੀਂ ਗਏ। ਸਰ, ਮੇਰਾ ਗੋਲਡ ਦਾ ਸਮਾਨ ਸੀਗਾ, ਵਿੱਚ ਸਿਲਵਰ ਦਾ ਵੀ ਸਮਾਨ ਸੀਗਾ ਤੇ ਅਸੀਂ ਮੈਂ ਜਾਣਾ ਸੀਗਾ ਪੰਜ ਤਾਰੀਖ ਨੂੰ ਤੇ ਅਸੀਂ ਚਾਰ ਤਾਰੀਖ ਦੀ ਨਾਈਟ ਨੂੰ ਦੇਖਿਆ ਸਮਾਨ, ਮੇਰਾ ਸਮਾਨ ਉਸਮੇ ਨਹੀਂ, ਉਹ 'ਚ ਨਹੀਂ ਸੀਗਾ।
ਤੇ ਜਦੋਂ ਅਸੀਂ ਸੀਸੀਟੀਵੀ ਕੈਮਰੇ ਕਢਾਏ, ਉਹ ਤੇ ਉਹਦਾ ਭਰਾ ਆਂਦਾ ਪਿਆ, ਉਹਦੀ ਮਾਂ ਆਂਦੀ ਪਈ ਆ ਤੇ ਆਪ ਵੀ ਬਾਹਰ ਆਂਦੀ ਪਈ ਆ, ਦੁਪੱਟੇ ਚੇਂਜ ਹੋ ਰਹੇ ਆ, ਠੀਕ ਆ ਸਰ, ਦੁਪੱਟੇ ਚੇਂਜ ਹੁੰਦੇ ਪਏ ਆ। ਤੇ ਜਦੋਂ ਅਸੀਂ ਸਾਡਾ ਜਗਰਾਤਾ ਸੀ ਪੰਜ ਤਰੀਕ ਦਾ ਸਹਾਰਨਪੁਰ ਦੇ ਵਿੱਚ, ਅਸੀਂ ਜਾਣਾ ਸੀ ਚਾਰ ਤਰੀਕ ਨੂੰ, ਪੰਜ ਤਰੀਕ ਨੂੰ ਜਾਣਾ ਸੀਗਾ ਆਪਾਂ। ਤੇ ਚਾਰ ਤਰੀਕ ਨੂੰ ਜਦੋਂ ਅਸੀਂ ਆਪਣੇ ਬੈਗ ਬੂਗ ਪੈਕ ਕਰਨੇ ਸ਼ੁਰੂ ਕੀਤੇ, ਅਸੀਂ ਅਲਮਾਰੀ ਖੋਲੀ, ਸਾਡਾ ਸਾਰਾ ਸਮਾਨ ਗਾਇਬ ਸੀਗਾ ਵਿੱਚੋਂ ਦੀ, ਠੀਕ ਹੈ ਜੀ।
ਉਹ ਸੱਤ ਨੰਬਰ ਥਾਣੇ 'ਚ ਗਏ ਆ, ਉਹਨਾਂ ਨੇ ਸਾਡੀ ਸਾਰੀ ਗੱਲਬਾਤ ਸੁਣੀ ਆ। ਉਹਨਾਂ ਨੇ ਫਿਰ ਟਿੱਬੇ 'ਚ ਟਿੱਬੇ ਥਾਣੇ 'ਚ ਫੋਨ ਕੀਤਾ ਕਿ ਮਤਲਬ ਕਿ ਇੱਦਾਂ ਇੱਦਾਂ ਨੇ ਆ ਰਹੇ ਆ, ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਐਸਐਚਓ ਨੂੰ ਫੋਨ ਕੀਤਾ ਉਹਨਾਂ ਨੇ।
ਤੇ ਜਿਹੜਾ ਸੀਸੀਟੀਵੀ ਵਿੱਚ ਵੀ ਬਾਹਰ ਉਹਦੀ ਮਾਂ ਆਈ ਸੀ ਉਹਨੂੰ ਮਿਲਣ।
ਜੀ।
ਉਸ ਦਿਨ ਮਾਂ ਤੇ ਉਹਦਾ ਮੇਰੇ ਹਿਸਾਬ ਨਾਲ ਭਰਾ ਆਏ।
ਜੀ।
ਜੇ ਉਹ ਬਾਹਰੋਂ ਹੀ ਮਿਲ ਕੇ ਚਲ ਗਏ।
ਅੱਛਾ।
ਸੀਸੀਟੀਵੀ ਵਿੱਚ ਇਹ ਗੱਲ ਆਉਣ ਡਈ ਆ।
ਅੱਛਾ ਜੀ।
ਉਹ ਆਂਦੇ ਬੰਦੇ ਇਹੋ ਹੀ ਨੇ, ਇਹੋ ਜਿਹੇ ਨਹੀਂਗੇ।
Ludhiana ਦੇ ਵਿੱਚ ਇੱਕ ਵਾਰ ਫਿਰ ਤੋਂ ਰਿਸ਼ਤਿਆਂ ਦੇ ਉੱਤੇ ਸਵਾਲ ਉੱਠੇ ਗਏ ਨੇ। ਆ ਦਰਅਸਲ ਇਹ ਮਾਮਲਾ Ludhiana ਦੇ ਟਿੱਬਾ ਅਜੀਤ ਨਗਰ ਸਾਹਮਣੇ ਆ ਰਿਹਾ, ਜਿੱਥੇ ਕਿ ਸ਼ਿਕਾਇਤਕਰਤਾ ਦੇ ਵੱਲੋਂ ਆਪਣੇ ਜੇਠਾਣੀ ਦੇ ਉੱਤੇ ਹੀ ਆਰੋਪ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੇਰੀ ਜੇਠਾਣੀ ਨੇ ਦੋ ਤਰੀਕ ਨੂੰ, ਦੋ ਅਕਤੂਬਰ ਦੀ ਤਰੀਕ ਨੂੰ ਸਵੇਰੇ ਸਾਢੇ ਦਸ ਵਜੇ ਮੇਰੇ ਘਰ ਦੇ ਕਮਰੇ ਦੇ ਵਿੱਚੋਂ ਅ, ਗਹਿਣੇ ਚੋਰੀ ਕਰ ਲਿੱਤੇ ਗਏ। ਆਖਿਰਕਾਰ ਮਾਮਲਾ ਹੈ ਕੀ ਹੈ, ਇਹ ਸਾਰੀ ਗੱਲਬਾਤ ਅਸੀਂ ਜਾਣਦੇ ਹਾਂ। ਅ, ਮੇਰੇ ਨਾਲ ਉਹ ਨੇਹਾ ਮੈਡਮ ਨੇ ਤੇ ਉਹਨਾਂ ਦੇ ਹਸਬੰਡ ਨੇ, ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ। ਮਾਨਯੋਗ ਕਮਿਸ਼ਨਰ ਕੋ ਵੀ ਜਾ ਕੇ ਆਏ ਨੇ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਪਾ ਰਹੀ। ਆਖਿਰਕਾਰ ਮਾਮਲਾ ਜਾਣਦੇ ਹਾਂ, ਜੇਠਾਣੀ ਨੇ ਕਿਉਂ ਚੋਰੀ ਕੀਤੀ, ਕੀ ਵਜ੍ਹਾ ਸੀ ਕਿ ਚੋਰੀ ਕਰਨ ਦੀ, ਕਿਉਂ ਰਿਸ਼ਤਿਆਂ ਦੇ ਉੱਤੇ ਸਵਾਲ ਉੱਠੇ ਗਏ, ਕਿਉਂ ਅ, ਕੀ ਅ, ਘਰ ਦੇ ਵਿੱਚ ਰਿਲੇਸ਼ਨ ਸੀਗਾ, ਕਿਸ ਤਰ੍ਹਾਂ ਵਿਵਹਾਰ ਸੀਗਾ, ਸਾਰੀ ਗੱਲਬਾਤ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਮਨੀਸ਼ ਕੁਮਾਰ ਸਰ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਵੱਲੋਂ, ਤੁਸੀਂ ਆਰੋਪ ਲਾ ਰਹੇ ਹੋ ਆਪਣੇ ਜੇਠਾਣੀ ਦੇ ਅ, ਭਾਬੀ ਦੇ ਉੱਤੇ ਕਿ ਅ, ਤੁਹਾਡੇ ਨਾਲ ਕੋਈ ਚੋਰੀ ਚਕਾਰੀ ਕੀਤੀ ਗਈ ਹੈ।
ਹਾਂਜੀ ਸਰ।
ਇਹ ਤੇ ਕੀ ਮਾਮਲਾ ਹੈ, ਕਦੋਂ ਦੀ ਵਾਰਦਾਤ ਹੈ ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਸਰ, ਆਪਣਾ ਦੋ ਤਰੀਕ ਦੀ ਮਾਮਲਾ ਦੁਸਹਿਰੇ ਵਾਲੇ ਦਿਨ ਦਾ। ਅਸੀਂ ਸਾਰੇ ਆਪਣੀ ਸਿਸਟਰ ਘਰੇ ਗਏ ਸੀਗੇ, ਪੂਰੀ ਫੈਮਿਲੀ, ਤੇ ਮੇਰੀ ਆਪਣੀ ਸਿਸਟਰ ਘਰੇ।
ਅੱਛਾ, ਕਿੱਥੇ ਗਏ ਸੀਗੇ? ਅੱਛਾ, ਕਿਹੜੀ ਜਗ੍ਹਾ?
ਆਪਣਾ ਕੋਲ ਹੀ ਰਹਿੰਦੀ, ਅ, ਮਾਇਆਪੁਰੀ ਰਹਿੰਦੀ ਆ।
ਮਾਇਆਪੁਰੀ ਗਲੀ।
ਪੰਜ ਮਿੰਟ ਦਾ ਰਸਤਾ ਸਰ, ਠੀਕ ਹੈ ਜੀ। ਤੇ ਪੰਜ ਮਿੰਟ ਦਾ ਰਸਤਾ, ਅਸੀਂ ਸਾਰੇ ਉੱਥੇ ਗਏ, ਜਦ ਕਿ ਉਹਨਾਂ ਨੂੰ ਮੇਰੀ ਭਾਬੀ ਨੂੰ ਵੀ ਬੁਲਾਇਆ ਗਿਆ, ਉਹ ਨਹੀਂ ਗਈ, ਉਹ ਨਹੀਂ ਗਈ, ਉਹ ਨਹੀਂ ਗਈ ਹੈਗੀ ਸਰ। ਤੇ ਜਦੋਂ ਅਸੀਂ ਸਾਡਾ ਜਗਰਾਤਾ ਸੀ ਪੰਜ ਤਰੀਕ ਦਾ ਸਹਾਰਨਪੁਰ ਦੇ ਵਿੱਚ, ਅਸੀਂ ਜਾਣਾ ਸੀ ਚਾਰ ਤਰੀਕ ਨੂੰ, ਪੰਜ ਤਰੀਕ ਨੂੰ ਜਾਣਾ ਸੀਗਾ ਆਪਾਂ। ਤੇ ਚਾਰ ਤਰੀਕ ਨੂੰ ਜਦੋਂ ਅਸੀਂ ਆਪਣੇ ਬੈਗ ਬੂਗ ਪੈਕ ਕਰਨੇ ਸ਼ੁਰੂ ਕੀਤੇ, ਅਸੀਂ ਅਲਮਾਰੀ ਖੋਲ੍ਹੀ, ਸਾਡਾ ਸਾਰਾ ਸਮਾਨ ਗਾਇਬ ਸੀਗਾ ਵਿੱਚੋਂ ਦੀ, ਠੀਕ ਹੈ ਜੀ। ਤੇ ਅ- ਆਪਣਾ ਸਾਰਾ ਸਮਾਨ ਗਾਇਬ, ਸਾਡੇ ਪੈਸੇ ਉੱਥੇ ਹੀ ਪਏ ਆ, ਪੈਸੇ ਹੀ ਉੱਥੇ ਹੀ ਪਏ ਆ। ਤੇ ਆਪਣੇ ਚੋ- ਚਾਂਦੀ ਚੁੰਦੀ ਸਭ ਲੈ ਕੇ ਚੱਕ ਕੇ, ਤੇ ਅਸੀਂ ਸ- ਚਾਂਦੀ ਚੁੰਦੀ ਸਭ ਲੈ ਕੇ ਚੱਕ ਕੇ ਇੱਥੋਂ ਸਾਡੀ ਸਾਰੀ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹ ਚੋਰੀ ਕਰਕੇ ਲੈ ਕੇ ਚਲੇ ਗਏ?
ਅਸੀਂ ਸੀਸੀਟੀਵੀ ਵੀਡੀਓ ਕਢਾਈ ਹੈ ਜੀ ਸਰ।
ਅੱਛਾ, ਅੰਦਰੋਂ ਅੰਦਰੋਂ ਦੀ?
ਵੀਡੀਓ ਕਢ ਹਾਂ, ਬਾਹਰ ਦੀ ਸਰ।
ਅੱਛਾ, ਬਾਹਰ।
ਉਹ ਕਹਿੰਦੀ ਵੀ ਅੰਦਰ ਸਾਡੇ ਕੋਈ ਆਇਆ ਨਹੀਂ ਹੈਗਾ।
ਤੁਹਾਡੀ ਕੋਈ ਗੱਲਬਾਤ ਹੋਈ ਉਹ ਤੁਹਾਡੇ ਭਾਬੀ ਜੀ ਨਾਲ? ਕੀ ਨਾਮ ਉਹਨਾਂ ਦਾ?
ਉਹਦਾ ਮਹਿਕ ਗੋਇਲ ਨਾਮ ਆ ਸਾਡੀ।
ਮੈਂ
ਹਾਂਜੀ, ਸਾਡੀ ਕੋਈ ਲੜਾਈ ਲੜੂਈ ਹੈ ਨਹੀਂ, ਕੋਈ ਗੱਲਬਾਤ ਕੋਈ ਨਹੀਂ ਹੋਈ ਉਹਨਾਂ ਨਾਲ ਜੀ।
ਕੋਈ ਗੱਲਬਾਤ ਨਹੀਂ।
ਹਾਂਜੀ, ਕੋਈ ਗੱਲਬਾਤ ਨਹੀਂ ਹੋਈ। ਜਿੱਦਾਂ ਅਸੀਂ ਮਾ- ਮਾੜੇ ਮੋਟੇ ਬੋਲਚਾਲ ਸੀਗੀ ਸਾਡੀ ਉਹਨਾਂ ਨਾਲ ਸਰ, ਠੀਕ ਹੈ ਜੀ। ਤੇ ਉਹ ਸਾਨੂੰ ਕਹਿੰਦੀ ਵੀ ਇਹ ਵੀ ਕੋਈ ਆਇਆ ਨਹੀਂ ਅੰਦਰ। ਤੇ ਜਦੋਂ ਅਸੀਂ ਸੀਸੀਟੀਵੀ ਕੈਮਰੇ ਕਢਾਏ, ਉਹ ਤੇ ਉਹਦਾ ਭਰਾ ਆਂਦਾ ਪਿਆ, ਉਹਦੀ ਮਾਂ ਆਂਦੀ ਪਈ ਆ, ਤੇ ਆਪ ਵੀ ਬਾਹਰ ਆਂਦੀ ਪਈ ਆ, ਦੁਪੱਟੇ ਚੇਂਜ ਹੋ ਰਹੇ ਆ, ਠੀਕ ਆ ਸਰ, ਦੁਪੱਟੇ ਚੇਂਜ ਹੁੰਦੇ ਪਏ ਆ। ਉਹ ਦੁਪੱਟੇ ਦੇ ਵਿੱਚ ਸਾਨੂੰ ਨਹੀਂ ਪਤਾ ਉਹ ਕੀ ਦਿੱਤਾ ਉਹਨੇ, ਕੀ ਕੀਤਾ ਦੁਪੱਟੇ ਦੇ ਵਿੱਚ। ਸਾਡੇ ਘਰ ਪੁਲਿਸ ਇੰਸਪੈਕਟਰ ਵੀ ਆਏ ਆ, ਉਹ ਵੀ ਵੀਡੀਓ ਦੇਖ ਕੇ ਚਲੇ ਗਏ, ਫਿਰ ਵੀ ਉਹ ਕੋਈ ਕਾਰਵਾਈ ਨਹੀਂ ਕਰਦੇ ਪਏ। ਹਾਂਜੀ, ਕੋਈ ਵੀ ਕਾਰਵਾਈ ਨਹੀਂ ਕਰਦੇ ਪਏ ਸਾਡੇ ਤੇ। ਤੇ ਆਪਾਂ ਬਥੇਰੇ ਚੱਕਰ ਖਾ ਚੁੱਕੇ ਆ। ਸੱਚ ਨੂੰ ਕਹਿੰਦੇ ਆ, ਉਹ ਉਹਨੂੰ ਕਹੀ ਜਾਂਦਾ ਵੀ ਇਹ ਆਪਣਾ ਭੁਪਿੰਦਰ ਸਿੰਘ ਜਾਊਗਾ, ਤੇ ਭੁਪਿੰਦਰ ਕਹਿੰਦਾ ਵੀ ਮੇਰੇ ਤੋਂ ਟਾਈਮ ਨਹੀਂ ਹੈਗਾ ਜੀ। ਭੁਪਿੰਦਰ ਸਾਹਿਬ ਹੀ ਕਹਿੰਦਾ ਮੇਰੇ ਤੋਂ ਟਾਈਮ ਨਹੀਂ ਹੈਗਾ ਸਰ। ਸ- ਅਸੀਂ ਗੇੜੇ ਮਾਰ ਮਾਰ ਥੱਕ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ ਜੀ।
ਕੀ ਨਾਮ ਹੈ ਮੈਮ ਤੁਹਾਡਾ?
ਨੇਹਾ।
ਨੇਹਾ।
ਹਾਂਜੀ।
ਨੇਹਾ ਮੈਮ ਤੁਹਾਡੀ?
ਹਾਂਜੀ।
ਅੱਛਾ, ਅ, ਭਾਈ ਜੀ ਉਹਨਾਂ ਨੇ ਦੱਸਿਆ ਕਿ ਅ, ਚੋਰੀ ਕਰਕੇ ਕੁਝ ਲੈ ਕੇ ਗਏ ਹੈ, ਕੀ ਸਮਾਨ ਲੈ ਕੇ ਗਏ ਹੈ ਤੇ ਕਦੋਂ ਦੀ ਗੱਲ ਹੈ?
ਸਰ, ਮੇਰਾ ਗੋਲਡ ਦਾ ਸਮਾਨ ਸੀਗਾ, ਵਿੱਚ ਸਿਲਵਰ ਦਾ ਵੀ ਸਮਾਨ ਸੀਗਾ। ਤੇ ਅਸੀਂ ਮੈਂ ਜਾਣਾ ਸੀਗਾ ਪੰਜ ਤਾਰੀਖ ਨੂੰ, ਤੇ ਅਸੀਂ ਚਾਰ ਤਾਰੀਖ ਦੀ ਨਾਈਟ ਨੂੰ ਦੇਖਿਆ ਸਮਾਨ, ਮੇਰਾ ਸਮਾਨ ਉਸਮੇ ਨਹੀਂ, ਉਹ 'ਚ ਨਹੀਂ ਸੀਗਾ।
ਅੱਛਾ, ਇਹ ਤੁਹਾਨੂੰ ਕਿਸ ਤੇ ਸ਼ੱਕ ਹੈ?
ਜਠਾਣੀ ਤੇ ਮੈਨੂੰ, ਜਠਾਣੀ ਹੈ ਮੇਰੀ ਤੇ ਉਹਦੀ ਮੰਮੀ ਹੈ, ਉਹਦੇ ਭਰਾ ਹੈ।
ਜੇਠਾਣੀ। ਉਹ ਕਿਸ ਤਰ੍ਹਾਂ ਸ਼ੱਕ ਹੈ ਤੁਹਾਨੂੰ?
ਸਰ, ਅਸੀਂ ਸੀਸੀਟੀਵੀ ਦਿਖਾ ਨਿਕਾਲਿਆ ਬਾਹਰੋਂ, ਤਾਂ ਉਹਦੇ ਵਿੱਚ ਉਹੀ ਆਏ ਆ।
ਅੱਛਾ,
ਉਹ ਕਹਿੰਦੀ ਮੈਂ ਕਿਤੇ ਗਈ ਨਹੀਂ, ਸਾਡੇ ਘਰੇ ਕੋਈ ਨਹੀਂ ਆਇਆ। ਜਦ ਸੀਸੀਟੀਵੀ ਦੇਖਿਆ ਤਾਂ ਉਹ ਘਰੇ ਵੀ ਆਏ ਆ ਤੇ ਇਹ ਵੀ ਬਾਹਰ ਗਈ ਆ।
ਕਿੰਨੇ ਜਾਣੇ ਸੀਗੇ ਅ, ਇਸ ਚੋਰੀ ਨੂੰ ਜਿਹੜਾ ਵਾਰਦਾਤ ਦਿੱਤਾ, ਅੰਜਾਮ ਦਿੱਤਾ?
ਸਰ, ਇਹ ਤਿੰਨ ਚਾਰ ਜਣੇ ਹੈਗੇ ਆ।
ਤਿੰਨ ਚਾਰ ਜਾਣੇ।
ਹਾਂਜੀ।
ਅੱਛਾ, ਤੇ ਕੋਈ ਵਜ੍ਹਾ ਹੋ ਸਕਦੀ ਹੈ ਚੋਰੀ ਕਰਨ ਦੀ ਹੈ? ਤੁਹਾਡੇ ਨਾਲ ਬੋਲਚਾਲ ਕਿੱਦਾਂ ਦੀ ਸੀਗੀ ਉਹਨਾਂ ਦੀ?
ਬੋਲ ਚਾਲ ਘੱਟ ਵੱਧ ਸੀਗੀ। ਅਸੀਂ ਹਾਂਜੀ, ਅਸੀਂ ਜ਼ਿਆਦਾ ਨਹੀਂ ਬੁਲਾਉਂਦੇ ਸੀ ਉਹਨਾਂ ਨੂੰ।
ਬੋਲਚਾਲ ਘੱਟ ਵੱਧ। ਅੱਛਾ ਜੀ, ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਤੁਸੀਂ ਤੁਹਾਡੇ ਗਹਿਣੇ ਅੰਦਰ ਪਏ ਹੋਏ ਨੇ?
ਸਰ, ਮੇਰੀ ਅਲਮਾਰੀ ਦਾ ਲੋਕ ਲਾਇਆ। ਜਿਸ ਦਿਨ ਮੈਂ ਗਈ ਹਾਂ ਦੋ ਤਾਰੀਖ ਨੂੰ, ਅਲਮਾਰੀ ਦਾ ਲੋਕ ਲਾ ਕੇ ਨਾਲ ਦੀ ਅਲਮਾਰੀ 'ਚ ਮੈਂ ਆਪਣੀ ਚਾਬੀ ਰੱਖਤੀ। ਉਹ ਜਿੱਦਾਂ ਪਹਿਲੇ ਆਉਂਦੇ ਜਾਂਦੇ ਸੀਗੇ, ਉਹਨਾਂ ਨੂੰ ਪਤਾ ਸੀਗਾ, ਕਿਉਂਕਿ ਦਸ ਸਾਲ ਮੇਰੀ ਮੈਰਿਜ ਨੂੰ ਹੋ ਗਏ, ਉਹਨਾਂ ਨੂੰ ਪਤਾ ਸੀਗਾ ਚਾਬੀ ਇੱਥੇ ਹੀ ਰੱਖੇ ਜਾਂਦੀ ਹੈ।
ਅੱਛਾ।
ਹਾਂਜੀ।
ਤੇ ਤੁਸੀਂ ਕਰੀ ਕੋਸ਼ਿਸ਼ ਅ, ਤੁਸੀਂ ਅ, ਕ- ਅਕਸਰ ਹੀ ਇਦਾਂ ਹੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਤੁਹਾਡੇ ਘਰੋਂ ਚੋਂ?
ਨਹੀਂ ਸਰ, ਇਹ ਪਹਿਲੀ ਵਾਰ ਹੋਇਆ।
ਅੱਛਾ, ਪਹਿਲੀ ਵਾਰੀ ਹੋਇਆ।
ਹਾਂਜੀ।
ਅੱਛਾ, ਕਿਸੇ ਨੇ ਉਹਨਾਂ ਨੂੰ ਕੀ ਝਾਂਸੇ 'ਚ ਫਸਾਇਆ ਆਪਣੇ ਜਾਂ ਤੁਹਾਡੇ ਵਿਰੁੱਧ ਭੜਕਾਇਆ ਤਾਂ ਚੋਰੀ ਵਗੈਰਾ ਇੱਦਾਂ ਸ਼ੁਰੂ ਹੋਈ ਹੈ?
ਨਹੀਂ ਸਰ, ਇੱਦਾਂ ਤਾਂ ਕੁਛ ਨਹੀਂ ਹੋਇਆ, ਬਸ ਉਹਦੀ ਮੰਮੀ ਤੇ ਉਹਦਾ ਭਰਾ ਸਾਥ ਹੈਗੇ ਆ ਉਹਨਾਂ ਦੇ, ਅਸੀਂ ਹੈ ਨਹੀਂ ਸੀ ਤਾਂ ਪਿੱਛੇ ਉਹਨਾਂ ਨੇ ਇਹ ਕੰਮ ਕਰ ਦਿੱਤਾ।
ਅੱਛਾ, ਤੇ ਤੁਸੀਂ ਕਿੱਥੇ ਜਾਣਾ ਸੀਗਾ ਉਸ ਵਕਤ, ਕਿੱਥੇ ਸੀਗੇ ਤੁਸੀਂ?
ਹਾਂਜੀ। ਅ, ਦੋ ਤਾਰੀਖ ਕੋ ਦੋ ਤਾਰੀਖ ਨੂੰ ਮੈਂ ਆਪਣੀ ਸਿਸਟਰ ਇਨ ਲੋ ਦੇ ਜਾਣਾ ਸੀਗਾ।
ਹਾਂਜੀ। ਚਲੋ।
ਹਾਂਜੀ, ਉਹਨਾਂ ਦੇ ਘਰੇ ਅਸੀਂ ਗਏ, ਸਾਰੇ ਗਏ। ਮੇਰੇ ਇਹ ਮੇਰੀ ਜਠਾਣੀ ਨੂੰ ਵੀ ਬੁਲਾਇਆ ਸੀ ਉਹਨਾਂ ਨੇ ਤੇ ਇਹ ਨਹੀਂ ਗਏ। ਕਹਿੰਦੀ ਕਿ ਮਤਲਬ ਮੇਰਾ ਬੀਪੀ ਲੋ ਹੈਗਾ ਆ, ਮੈਂ ਨਹੀਂ ਜਾਣਾ ਹੈਗਾ।
ਅੱਛਾ।
ਇਹਨਾਂ ਨੇ ਅਸੀਂ ਥਾਣੇ 'ਚ ਗਏ ਆ, ਥਾਣੇ 'ਚ ਵੀ ਇਹਨਾਂ ਨੇ ਇਹ ਉਹ- ਉਹਨਾਂ ਨੇ ਪੁੱਛਿਆ ਸਰ ਨੇ ਉੱਥੇ ਕਿ ਤੁਸੀਂ ਦੋ ਤਾਰੀਖ ਨੂੰ ਕਿਤੇ ਗਏ ਸੀਗੇ ਕਿ ਆ ਘਰੇ ਕੋਈ ਆਇਆ? ਇਹਨਾਂ ਨੇ ਮਨਾ ਕਰਤਾ ਕਿ ਨਹੀਂ, ਸਾਡੇ ਘਰੇ ਕੋਈ ਨਹੀਂ ਆਇਆ ਹੈਗਾ, ਮੈਂ ਵੀ ਕਿਤੇ ਨਹੀਂ ਗਈ, ਮੈਂ ਤਾਂ ਸਵੇਰ ਤੋਂ ਸ਼ਾਮ ਤੱਕ ਪਈ ਸੀਗੀ ਘਰੇ, ਬਿਮਾਰ ਸੀਗੀ ਮੈਂ।
ਹੂੰ।
ਇਹਨਾਂ ਨੇ ਇਹ ਕਿਹਾ, ਲੇਕਿਨ ਸੀਸੀਟੀਵੀ ਕੈਮਰੇ 'ਚ ਦਿਖਾਇਆ ਕਿ ਮਤਲਬ ਇਹ ਇਹਦੀ ਮੰਮੀ ਤੇ ਇਹਦਾ ਭਰਾ ਆਇਆ ਤੇ ਇਹ ਵੀ ਗਈ ਹੈ।
ਹੂੰ।
ਪੰਜ ਮਿੰਟ ਬਾਅਦ ਇਹ ਨਿਕਲ ਗਈ ਉਹਨਾਂ ਦੇ ਮਗਰ ਮਗਰ। ਇਹਨਾਂ ਨੇ ਕੁਝ ਫੜਾਇਆ ਵੀ ਹੈ ਆਪਸ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਅ, ਉਹ ਕੀ ਲੱਗ ਰਿਹਾ ਸੀ ਉਹਨਾਂ ਦੇ ਹੱਥ ਵਿੱਚ ਜਦੋਂ ਉਹ ਤੁਹਾਡੇ ਕੁਝ ਲੈ ਕੇ ਗਏ, ਕਿੱਦਾਂ ਦਾ ਲੱਗਦਾ ਸੀ ਸਮਾਨ ਕੋਈ?
ਸਰ, ਉਹਨਾਂ ਨੇ ਚੁੰਨੀਆਂ ਚੇਂਜ ਕੀਤੀਆਂ, ਹੁਣ ਜੋ ਕੁਝ ਹੋਗਾ ਉਹਦੇ ਵਿੱਚ ਹੋਗਾ, ਅੱਧਾ ਤੋਂ ਕੁਝ ਸਾਫ਼ ਦਿਖਿਆ ਨਹੀਂ।
ਤੁਸੀਂ ਕੀ ਦੇਖਿਆ ਆਪਣੀ ਅੱਖਾਂ ਨਾਲ, ਕੀ ਦੇਖਿਆ?
ਸੀਸੀਟੀਵੀ ਕੈਮਰੇ 'ਚ ਮੈਂ ਹੀ ਦੇਖਿਆ ਆਪਣੇ ਅੱਖਾਂ ਨਾਲ ਕਿ ਉਹ ਘਰੇ ਆਏ ਆ, ਇਹਨਾਂ ਨੇ ਚੁੰਨੀਆਂ ਚੇਂਜ ਕੀਤੀ ਹੈ, ਉਹ ਚਲੇ ਗਏ ਫਿਰ।
ਤੁਹਾਡਾ ਤੁਹਾਡੇ ਕੋਈ ਅ, ਕੱਪੜੇ ਵੀ ਗਾਇਬ ਸੀ? ਜੇ ਉਹ ਤੁਹਾਡੇ ਕੱਪੜੇ 'ਚ ਪਾ ਕੇ ਲੈ ਗਏ? ਗਹਿਣੇ ਕਿੰਨੇ ਕੁ ਸੀਗੇ ਉਹਦੇ ਵਿੱਚ?
ਨਹੀਂ। ਨਹੀਂ, ਉਹ ਮੇਰੇ ਕੱਪੜੇ ਨਹੀਂ ਸੀਗੇ, ਉਹਨਾਂ ਨੇ ਹੀ ਆਪਸ 'ਚ ਚੁੰਨੀ ਚੇਂਜ ਕੀਤੀ ਸੀਗੀ।
ਗਹਿਣੇ ਕਿੰਨੇ ਕੁ ਸੀਗੇ?
ਕਹਿੰਦੇ ਪੰਜ ਤੋਲੇ ਮੇਰਾ ਗੋਲਡ ਸੀਗਾ ਤੇ ਚਾਲੀ ਤੋਲੇ ਸੀਗਾ ਸਿਲਵਰ।
ਅੱਛਾ। ਕੋਈ ਕੈਸ਼ ਵਗੈਰਾ ਵੀ ਸੀਗਾ?
ਹਾਂਜੀ, ਕੈਸ਼ ਮੇਰਾ ਸੀਗਾ ਪੰਜ ਹਜ਼ਾਰ ਰੁਪਏ, ਉਹ ਹਜੇ ਤੱਕ ਅਲਮਾਰੀ 'ਚ ਲੋਕਰ 'ਚ ਪਿਆ ਹੋਇਆ।
ਅੱਛਾ ਜੀ।
ਮੇਰਾ ਕੈਸ਼ ਜੁਗੀ ਤੋਂ ਪਿਆ, ਸਿਰਫ ਮੇਰਾ ਇਹ ਗੋਲਡ ਤੇ ਸਿਲਵਰ ਚੋਰੀ ਕੀਤਾ।
ਅੱਛਾ ਜੀ।
ਸਮਾਨ ਕੋਈ ਨਹੀਂ ਖਿਲਰਾ, ਨਾ ਕੋਈ ਤਾਲਾ ਟੁੱਟਿਆ ਅਲਮਾਰੀ ਦਾ, ਸਭ ਐਦਾਂ ਹੀ ਜੁ- ਜੁਗੀ ਤੋਂ ਹੈ।
ਹੂੰ। ਅੱਛਾ ਜੀ। ਥਾਣੇ ਗਏ ਸੀ ਤੁਸੀਂ?
ਹਾਂਜੀ।
ਥਾਣੇ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਆ, ਟਿੱਬਾ ਰੋਡ।
ਤੁਸੀਂ ਸ਼ਿਕਾਇਤ ਦਰਜ ਕਰਾਈ ਆਪਣੇ ਜੇਠਾਣੀ ਦੇ ਖਿਲਾਫ?
ਹਾਂਜੀ। ਹਾਂਜੀ, ਅਸੀਂ ਕਰਾਈ ਸੀ ਉੱਥੇ, ਉਹ ਕੋਈ ਸੁਣਵਾਈ ਨਹੀਂ ਕਰਦੇ ਪਏ ਸਰ।
ਅੱਛਾ, ਕੀ ਕਹਿੰਦੇ ਥਾਣੇ ਵਾਲੇ? ਕਾਰਨ?
ਉਹ ਕਹਿੰਦੇ ਆ, ਤੁਹਾਡੇ ਆਪਸੀ ਮਾਮਲਾ ਆ ਇਹ।
ਹੂੰ।
ਅਸੀਂ ਕਰਵਾਈ, ਜਿੱਦਾਂ ਅਸੀਂ ਦਰਖਾਸਤ ਲਿਖਵਾ ਕੇ ਆਏ ਆ, ਉਹਨਾਂ ਨੇ ਕੋਈ ਨੰਬਰ ਨਹੀਂ ਲਿਖਾ ਉਹ 'ਤੇ। ਉਹ ਬੁਲਾਇਆ ਮੇਰੀ ਜਠਾਣੀ ਨੂੰ, ਉੱਥੇ ਪੁੱਛਤਾਛ ਕੀਤੀ ਹੈ। ਉਸ ਤੋਂ ਬਾਅਦ ਅਸੀਂ ਦੁਬਾਰਾ ਗਏ ਆ ਕਿ ਸਰ, ਸਾਡਾ ਕੀ ਬਣਿਆ, ਕਿੱਦਾਂ ਕਰਨਾ, ਮਤਲਬ ਤੁਹਾਡੇ ਕੋਲ ਅਸੀਂ ਆਏ ਸੀਗੇ, ਤੋ ਉਹਨਾਂ ਨੇ ਦਰਖਾਸਤ ਵੀ ਸਾਡੀ ਖੁਰਦ-ਪੁਰਦ ਕਰਤੀ ਹੈ, ਉਹ ਵੀ ਉਹਨਾਂ ਨੂੰ ਮਿਲ ਨਹੀਂ ਰਹੀ ਹੈ।
ਹੂੰ।
ਐਸਐਚਓ ਕਹਿੰਦੇ ਆ ਮੇਰੇ ਮੈਨੂੰ ਨਹੀਂ ਪਤਾ ਹੈਗਾ। ਐਸਆਈ
ਤੁਸੀਂ ਤੁਸੀਂ ਦਰਖਾਸਤ ਕਿਹਨੂੰ ਦਿੱਤੀ?
ਅਸੀਂ ਏਐਸਆਈ ਕੋ ਨੂੰ ਦਿੱਤੀ ਸੀਗੀ, ਭੁਪਿੰਦਰ ਸਿੰਘ।
ਨਹੀਂ, ਅ, ਆਪਣੇ ਕਮਿਸ਼ਨਰ ਸਾਹਿਬ ਕੋ ਵੀ ਗਏ ਸੀਗੇ?
ਹਾਂਜੀ, ਅਸੀਂ ਉੱਥੇ ਵੀ ਗਏ ਸੀਗੇ, ਲੇਕਿਨ ਸਰ ਸਾਨੂੰ ਮਿਲੇ ਨਹੀਂ ਹੈਗੇ।
ਅੱਛਾ। ਅੱਛਾ।
ਜਿਹੜਾ ਉਹਨਾਂ ਦੇ ਨੀਚੇ ਮਤਲਬ ਕਿ ਜਿਹੜੇ ਪੁਲਿਸ ਵਾਲੇ ਉਹ ਕੰਮ ਕਰਦੇ ਆ, ਉਹਨਾਂ ਨੇ ਸਾਨੂੰ ਸੱਤ ਨੰਬਰ ਥਾਣੇ 'ਚ ਭੇਜਿਆ।
ਉਹ ਸੱਤ ਨੰਬਰ ਥਾਣੇ 'ਚ ਗਏ ਆ, ਉਹਨਾਂ ਨੇ ਸਾਡੀ ਸਾਰੀ ਗੱਲਬਾਤ ਸੁਣੀ ਆ। ਉਹਨਾਂ ਨੇ ਫਿਰ ਟਿੱਬੇ 'ਚ ਟਿੱਬੇ ਥਾਣੇ 'ਚ ਫੋਨ ਕੀਤਾ ਕਿ ਮਤਲਬ ਕਿ ਇੱਦਾਂ ਇੱਦਾਂ ਨੇ ਆ ਰਹੇ ਆ, ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਐਸਐਚਓ ਨੂੰ ਫੋਨ ਕੀਤਾ ਉਹਨਾਂ ਨੇ ਤੇ ਅਸੀਂ ਐਸਐਚਓ ਕੋ ਗਏ ਆ। ਉਹਨਾਂ ਨੇ ਕਿਹਾ ਕਿ ਭੁਪਿੰਦਰ ਸਿੰਘ, ਏਐਸਆਈ ਭੁਪਿੰਦਰ ਸਿੰਘ ਤੁਹਾਡੀ ਸੁਣਵਾਈ ਕਰੂਗੇ। ਤਾਂ ਸਰ ਉਹ ਵੀ ਨਹੀਂ ਸਾਡੀ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਅੱਛਾ ਜੀ, ਇਹ ਇਹ ਸਾਰਾ ਵਾਕਿਆ ਜਦੋਂ ਇਹ ਸਾਰੇ ਸੀਸੀਟੀਵੀ ਵਿੱਚ ਕੈਦ ਹੋਇਆ ਜਾਂ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ?
ਇਹ ਸੀਸੀਟੀਵੀ 'ਚ।
ਸੀਸੀਟੀਵੀ 'ਚ।
ਹਾਂਜੀ।
ਤੇ ਅ, ਤੁਹਾਡੀ ਅ, ਤੁਸੀਂ ਅ, ਇਕੱਲੇ ਰਹਿੰਦੇ ਹੋ ਜਾਂ ਕਿ ਉਹ ਤੁਹਾਡੇ ਜਠਾਣੀ ਤੁਹਾਡੇ ਘਰ ਆਉਂਦੀ ਜਾਂਦੀ ਸੀ?
ਜਠਾਣੀ ਸਾਡੇ ਨਾਲ ਹੀ ਰਹਿੰਦੇ ਆ, ਉਹ ਫਸਟ ਫਲੋਰ ਤੇ ਰਹਿੰਦੇ ਆ, ਅਸੀਂ ਗਰਾਊਂਡ ਫਲੋਰ ਤੇ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਇਹ, ਅ, ਨੇਹਾ ਤੇ ਜਿਨ੍ਹਾਂ ਨੇਹਾ ਜਿਹੜੇ ਉਹਨਾਂ ਨੇ ਆਰੋਪ ਲਾਏ ਆਪਣੇ ਜਠਾਣੀ ਦੇ ਉੱਤੇ, ਉਹਨਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨੀ ਚਾਹਾਂਗੇ। ਅਸੀਂ ਨੰਬਰ ਜ਼ਰੂਰ ਉਹਨਾਂ ਦਾ ਡਾਇਲ ਕਰਾਂਗੇ, ਫੋਨੋਂ ਲੈਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਇਸ ਨੰਬਰ ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਮੁੜ ਕੋਸ਼ਿਸ਼ ਕਰੋ। The number you are trying to reach cannot receive incoming calls at the moment. Please.
ਆ ਬਿਲਕੁਲ, ਇਹ, ਕਈ ਵਾਰੀ ਨੈਟਵਰਕ ਦੇ ਵਿੱਚ ਨਹੀਂ ਹੁੰਦਾ ਫੋਨ। ਇੱਕ ਵਾਰੀ ਦੁਬਾਰਾ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਫੋਨ ਕਰਨ ਦੀ।
ਇਸ ਨੰਬਰ ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਮੁੜ ਕੋਸ਼ਿਸ਼ ਕਰੋ। The number you are trying to reach cannot receive incoming calls at the moment. Please try again later.
ਆ ਬਿਲਕੁਲ, ਅਸੀਂ ਦੋ ਵਾਰੀ ਜਿਹੜਾ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਦੇ ਅ, ਜਿਹੜਾ ਫੋਨ ਜਿਹੜਾ ਨਹੀਂ ਲੱਗ ਪਾਇਆ ਵਾ। ਤੇ ਹੁਣ ਭੁਪਿੰਦਰ ਜੀ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਸੱਚਾਈ ਹੈ ਕੀ ਆ। ਅ, ਸ- ਅ, ਸੋ ਬਿਲਕੁਲ ਜੁਆਇੰਟ ਫੈਮਿਲੀ ਹੈ, ਪੀੜਤ ਪਰਿਵਾਰ ਹੈ, ਅੱਜ ਇੱਥੇ ਪਹੁੰਚਿਆ ਵਾ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਅਜੀਤ ਨਗਰ ਦੇ ਰਹਿਣ ਵਾਲੇ ਹਾਂ ਤੇ ਦੋ ਤਾਰੀਖ ਨੂੰ ਅਸੀਂ ਅ, ਆਪਣੀ ਅ, ਭੈਣ ਘਰੇ ਗਏ ਸੀਗੇ ਦੁਸ਼ਹਿਰੇ ਵਾਲੇ ਦਿਨ, ਤੇ ਅਸੀਂ ਅਗਲੇ ਦਿਨ ਕਿਤੇ ਦੂਰ ਦੋਰਾਹੇ ਬਾਹਰ ਜਾਣਾ ਸੀਗਾ, ਤੇ ਜਦੋਂ ਅਸੀਂ ਆਪਣੇ ਭੈਣ ਦੇ ਘਰੋਂ ਵਾਪਸ ਆਪ ਲੌਟਦੇ ਹਾਂ ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਸਾਡੇ ਗਹਿਣੇ ਤੇ ਪੈਸੇ ਗਾਇਬ ਨਜ਼ਰ ਆਉਂਦੇ ਦਿਖਾਈ ਦਿੰਦੇ ਨੇ। ਤੇ ਜਦੋਂ ਇਹਨਾਂ ਦੇ ਵੱਲੋਂ ਸੀਸੀਟੀਵੀ ਖੰਗਾਲੇ ਜਾਂਦੇ ਨੇ, ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਹ ਸਾਹਮਣੇ ਆਉਂਦਾ ਵਾ ਕਿ ਇਹ ਘਰ ਦਾ ਹੀ ਅ, ਬੰਦਾ ਚੋਰੀ ਕਰਦਾ ਹੋਇਆ ਨਜ਼ਰ ਆਉਂਦਾ ਵਾ। ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਪਤਾ ਲੱਗਦਾ ਵਾ ਜਾਂ ਉਸ ਤੋਂ ਬਾਅਦ ਪੁੱਛਤਾਛ ਕੀਤੀ ਜਾਂਦੀ ਹੈ ਉਹਦੇ ਵੱਲੋਂ, ਅ, ਘਰ ਦੇ ਅ, ਜੇਠਾਣੀ ਦੇ ਵੱਲੋਂ ਜਾਂ ਭਾਬੀ ਦੇ ਵੱਲੋਂ, ਤੇ ਉਹ ਕਿਹਾ ਜਾਂਦਾ ਉਹਨਾਂ ਵੱਲੋਂ ਕਿ ਮੈਂ ਤਾਂ ਬਿਮਾਰ ਸੀਗੀ, ਮੈਂ ਕਿੱਥੋਂ ਤੁਹਾਡੇ ਪੈਸੇ ਚੋਰੀ ਕਰ ਲੂੰ, ਸਗੋਂ ਮੇਰੇ ਹੀ ਪੰਦਰਾਂ ਹਜ਼ਾਰ ਚੋਰੀ ਹੋ ਗਏ। ਇਹ ਆਰੋਪ ਜਿਹੜੇ ਕੀ ਹੈ ਅ, ਪੀੜਤ ਪਰਿਵਾਰ ਵੱਲੋਂ ਆਪਣੇ ਪਰਿਵਾਰ ਦੇ ਉੱਤੇ ਲਾਏ ਜਾ ਰਹੇ ਨੇ। ਅਸੀਂ ਅ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਡੇ ਅ, ਕੋਲ ਆਂਦੀ ਜਾਂਦੀ ਸੀਗੀ ਤੇ ਉਹਨੂੰ ਇਹ ਵੀ ਗੱਲ ਦਾ ਭੇ- ਅ, ਪਤਾ ਸੀਗਾ, ਭੇਤ ਸੀਗਾ ਉਸਨੂੰ ਕਿ ਅ, ਜਿਹੜੇ ਅ, ਨੇਹਾ ਨੇ ਤੇ ਜਿਹੜੀ ਮਹਿਕ ਹੈ ਜਿਹਨੇ ਚੋਰੀ ਕੀਤੀ ਹੈ, ਆਰੋਪ ਲਾਏ ਨੇ ਨੇਹਾ ਮੈਡਮ ਨੇ ਅ, ਮਹਿਕ ਤੇ, ਕਿ ਉਹਨੂੰ ਇਹ ਵੀ ਪਤਾ ਸੀਗਾ ਜੇਠਾਣੀ ਨੂੰ ਕਿ ਉਹ ਚਾਬੀ ਜਿਹੜੀ ਹੈ ਉੱਥੇ ਰੱਖੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਜਾਂਦੇ ਨੇ, ਉਸ ਤੋਂ ਬਾਅਦ ਚਾਬੀ ਚੱਕਦੀ ਹੈ ਤੇ ਉਸ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੀ ਹੈ। ਹੁਣ ਕਿੰਨਾ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਇਹ ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੈਗਾ। ਫਿਲਹਾਲ ਥਾਣਾ ਏਐਸਆਈ ਭੁਪਿੰਦਰ ਸਿੰਘ ਦੇ ਨਾਲ ਗੱਲਬਾਤ ਕਰਾਂਗੇ, ਕਿੰਨੀ ਕੁ ਸੱਚਾਈ ਹੈ, ਆਖਿਰਕਾਰ ਮਾਮਲਾ ਕੀ ਹੈ, ਕਿਉਂ ਨਹੀਂ ਮਾਮਲਾ ਸੁਣਿਆ ਜਾ ਰਿਹਾ, ਕਿਉਂ ਨਹੀਂ ਇਹਨਾਂ ਦੀ ਸੁਣਵਾਈ ਕੀਤੀ ਜਾ ਰਹੀ? ਆਖਿਰਕਾਰ ਜੇਕਰ ਸੀਸੀਟੀਵੀ ਇਹਨਾਂ ਦੇ ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ, ਕਿਉਂ ਨਹੀਂ ਕੈਦ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ? ਭੁਪਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੁਪਿੰਦਰ ਜੀ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ Ludhiana Live ਤੋਂ, ਜਰਨਲਿਸਟ।
ਹਾਂਜੀ ਹਾਂਜੀ ਹਾਂਜੀ।
ਭੁਪਿੰਦਰ ਜੀ, ਇੱਕ ਅਜੀਤ ਨਗਰ ਦੇ ਵਿੱਚ ਜੇਠਾਨੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਚੋਰੀ ਕੀਤੀ ਗਈ ਹੈ ਭਾਬੀ ਦੇ ਨਾਲ, ਤੇ ਕੀ ਮਾਮਲਾ ਕੀ ਹੈ ਸਰ ਪੂਰਾ? ਮੈਂ ਗੋਇਲ
ਇਹਨਾਂ ਨੂੰ ਮੈਂ ਬੁਲਾਇਆ ਸੀ, ਇਹਦੇ ਭਰਾ ਨੂੰ ਵੀ,
ਜੀ।
ਇਹਦੇ ਭਰਾ ਨੂੰ ਵੀ, ਜਿਹੜਾ ਇਹਦੇ ਭਰਾ ਜੀ ਦਾ ਇਹ ਭਾਬੀ ਆਪਣੀ ਦਾ ਨਾਂ ਲਾਉਂਦਾ ਨਾ, ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਨਾਲ ਵੀ ਕਾਫੀ ਬੰਦੇ ਆਏ ਸੀ ਥਾਣੇ ਦੇ ਵਿੱਚ।
ਜੀ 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 ਜੀ
ਤੇ ਇਹਨਾਂ ਨੂੰ ਮੈਂ ਇਹਨਾਂ ਦੋਵਾਂ ਧਿਰਾਂ ਦੀ ਗੱਲ ਸੁਣੀ ਤੇ ਉਹ ਹੁਣ ਮੈਂ ਇਹਨਾਂ ਨੂੰ ਆਖਿਆ ਸੀ ਤੁਸੀਂ ਇੱਕ ਵਾਰ ਐਸਐਚਓ ਨੂੰ ਵੀ ਮਿਲਿਓ ਤੇ ਫੇਰ ਜਾ ਕੇ ਤੇ ਐਸਐਚਓ ਨੂੰ ਮਿਲਿਓ, ਫਿਰ ਵੇਖਾਂਗੇ।
ਜੀ ਜੀ।
ਇਹ ਉਹ ਉਹ ਤੇ ਸਹੁੰ ਖਾਈ ਜਾਂਦੀ ਉੱਥੇ ਵੀ ਮੇਰਾ ਮੈਂ ਨਹੀਂ ਚੱਕੇ ਇਹਨਾਂ ਦੇ।
ਅੱਛਾ ਭੁਪਿੰਦਰ ਜੀ, ਸੀਸੀਟੀਵੀ ਵੀ ਸਾਹਮਣੇ ਆਈ ਆ, ਉਹਦੇ ਵਿੱਚ ਮੈਂ ਜੀ ਜੋ ਜੋ
ਕਿ ਸੀਸੀਟੀਵੀ ਵਿੱਚ, ਉਹ ਸੀਸੀਟੀਵੀ ਵਿੱਚ ਜਿਹੜਾ ਇਹ ਘਰ ਤੇ ਇੱਕੋ ਪਰਿਵਾਰ ਆ ਨਾ, ਪਰਿਵਾਰ ਆ ਇੱਕ, ਤੇ ਜਿਹੜਾ ਸੀਸੀਟੀਵੀ ਵਿੱਚ ਵੀ ਬਾਹਰ ਉਹਦੀ ਮਾਂ ਆਈ ਸੀ ਉਹਨੂੰ ਮਿਲਣ, ਉਸ ਦਿਨ ਮਾਂ ਤੇ ਉਹਦਾ ਮੇਰੇ ਹਿਸਾਬ ਨਾਲ ਭਰਾ ਆਏ, ਜੇ ਉਹ ਬਾਹਰੋਂ ਹੀ ਮਿਲ ਕੇ ਚਲ ਗਏ।
ਜੀ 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 ਜੀ। ਅੱਛਾ
ਸੀਸੀਟੀਵੀ ਵਿੱਚ ਇਹ ਗੱਲ ਆਉਣ ਡਈ ਆ।
ਅੱਛਾ ਭੁਪਿੰਦਰ ਜੀ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਉਹ ਸ਼ਿਕਾਇਤਕਰਤਾ ਜਿਹੜੇ ਹੈਗੇ ਨੇਹਾ ਜੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵਾ ਕਿ ਜਿਹੜੇ ਉਹਨਾਂ ਦੇ ਦੇਵਰ ਨੇ, ਉਹਨਾਂ ਦੇ ਜਿਹੜਾ ਆਟੋ, ਉਹ ਆਟੋ ਚਾਲਕ ਨੇ, ਉਹ ਆਟੋ ਵਿੱਚ ਕੱਪੜੇ ਬਦਲ ਕੇ ਉਸ ਤੋਂ ਬਾਅਦ ਇਹੋ ਜਿਹਾ ਕੋਈ ਗੱਲ ਹੋਈ ਆ ਕਿ ਉਸ ਤੋਂ ਬਾਅਦ ਸਮਾਨ ਹੀ ਸਾਰਾ ਗਾਇਬ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਕਿਹੜੇ? ਹਾਂ ਹਾਂ। ਐਟੋ ਵਿੱਚ, ਐਟੋ ਵਿੱਚ ਕਿੱਦਾਂ ਕੱਪੜੇ ਬਦਲ ਕੇ?
ਮਾਫ ਕਰਨਾ, ਆਟੋ ਵਿੱਚ ਜਿਹੜਾ ਕੱਪੜੇ ਬਦਲ ਕੇ ਨਾ, ਕੱਪੜੇ ਬਦਲ ਕੇ ਸਵਾ ਪਤਾ ਨਹੀਂ ਕੁਝ ਇਦਾਂ ਦੀ ਬਦਲ ਕੇ ਉਸ ਤੋਂ ਬਾਅਦ ਇਸ ਗਹਿਣੇ ਜਿਹੜੇ,
ਹੂੰ। ਉਹਦੇ ਵਿੱਚ ਸਿਰਫ ਤੇ ਸਿਰਫ ਚੁੰਨੀ ਬਦਲੀ ਆ,
ਅੱਛਾ ਚੁੰਨੀ ਬਦਲੀ ਹੈ।
ਸਿਰਫ ਤੇ ਸਿਰਫ ਚੁੰਨੀ ਬਦਲੀ ਜੋ ਸੀਸੀਟੀਵੀ ਫੋਟੋ 'ਚ ਆਇਆ।
ਜੀ ਜੀ। ਅੱਛਾ, ਇਹ ਤੋਂ ਵੀ ਭੁਪਿੰਦਰ ਜੀ ਥੋੜਾ ਸ਼ੱਕ ਜ਼ਾਹਿਰ ਹੋ ਰਿਹਾ ਸੀਗਾ ਉਹਨਾਂ ਦਾ, ਉਹਨਾਂ ਦਾ ਕਹਿਣਾ ਵਾ ਜਿਹੜੇ ਸ਼ਿਕਾਇਤਕਰਤਾ ਨੇ ਨੇਹਾ ਜੀ।
ਹਾਂਜੀ। ਕਿਹਨਾਂ ਦਾ? ਕਿਹਨਾਂ ਦਾ? ਜਿਹੜੇ ਸ਼ਿਕਾਇਤ ਕਰਤਾ ਨੇ, ਮੈਂ ਸੀਸੀਟੀਵੀ ਫੋਟੋ 'ਚ ਵੇਖੀ ਆ, ਤੁਸੀਂ ਵੀ ਵੇਖ ਲਓ, ਉਹਦੇ ਵਿੱਚ ਇਦਾਂ ਦੀ ਸਾਨੂੰ ਇਦਾਂ ਦੀ ਕੋਈ ਗੱਲ ਨਹੀਂ ਲੱਭੀ।
ਜੀ।
ਪਰ ਫਿਰ ਵੀ ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਇੱਕ ਵਾਰ ਐਸਐਚਓ ਦੇ ਧਿਆਨ 'ਚ ਵੀ ਆਏ ਹੋ, ਮੈਂ ਮੁੜ ਕੇ ਆਏ ਨਹੀਂ, ਐਸਐਚਓ ਦੇ ਧਿਆਨ 'ਚ ਵੀ ਲਿਆਇਓ। ਉਹਨਾਂ ਨੂੰ ਧਿਆਨ 'ਚ ਆ, ਉਹਨਾਂ ਨਾਲ ਵੀ ਕਾਫੀ ਬ- ਬੰਦੇ ਮਹੱਲੇ ਦੇ ਆਏ, ਬਹੁਤ ਵਾਰ ਜਿਹੜੇ ਵਿਅਕਤੀ ਉਹ ਆਏ ਸੀ, ਉਹ ਕਹਿੰਦੇ ਵੀ ਇਹ ਜਿਹੜਾ ਵਾ ਇਹ ਇਹਨਾਂ ਦਾ ਹੈਗਾ ਵੀ ਇਹ ਨਹੀਂ, ਇਹ ਉਹ ਸਹੁੰ ਵੀ ਖਾਈ ਜਾਂਦੀ ਇਹਨਾਂ ਦੇ ਸਾਹਮਣੇ ਹੀ।
ਅੱਛਾ ਸ਼ਿਵਮ ਜੀ ਜੀ।
ਸਾਰੇ ਬੰਦੇ ਉੱਥੇ ਇੱਕ ਥੋੜਾ ਬੰਦਾ ਸੀ ਉਹਦੇ ਤੇ ਘੱਟੋ ਘੱਟ ਦਸ ਪੰਦਰਾਂ ਜਣੇ, ਇਹਨਾਂ ਨੂੰ ਪੁੱਛ ਲਓ।
ਅੱਛਾ ਅ, ਭੁਪਿੰਦਰ ਜੀ, ਅ, ਜਿਹੜੇ ਅ, ਇਹ ਹੁਣ ਕੋਈ ਵੀ ਜੇਕਰ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤੀ ਹੈ ਜਾਂ ਕੋਈ-
ਹਾਂਜੀ ਹਾਂਜੀ ਹਾਂ, ਇਹਨਾਂ ਨੂੰ ਆਖਿਆ ਇਹ ਤੁਸੀਂ ਏਦਾਂ ਕਰਿਓ ਵੀ ਤੁਸੀਂ ਬ- ਬਿੱਲ ਉਹਦੇ ਲਿਆਇਓ, ਬਿੱਲ ਤੇ ਜ਼ਰੂਰੀ ਆ ਨਾ, ਫੇਰ ਹੀ ਤੇ ਮੁਕੱਦਮਾ ਦਰਜ ਆਪਾਂ ਕਰ ਦਾਂਗੇ ਅਨਨੋਨ ਦੇ ਖਿਲਾਫ।
ਹਾਂ ਜੀ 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 ਜੀ
ਬਿੱਲ ਸਾਨੂੰ ਲਿਆ ਕੇ ਦੇਣ ਤੇ ਅਸੀਂ ਮੁਕੱਦਮਾ ਦਰਜ ਕਰੀਏ।
ਜੀ। ਅੱਛਾ, ਕੋਈ ਵੀ ਮੁਜਰਮ ਹੋਏਗਾ, ਕਿੰਨੀ ਕੋਈ ਕਾਰਵਾਈ, ਸਖਤ ਕਾਰਵਾਈ ਕੀਤੀ ਜਾਏਗੀ ਉੱਤੇ, ਕੋਈ ਵੀ ਹੋਇਆ ਤੇ?
ਕੋਈ ਵੀ ਹੋਇਆ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਅਸੀਂ ਲਿਹਾਜ਼ ਕਰਦੇ ਹੀ ਨਹੀਂ।
ਚਲੋ, ਪਰਿਵਾਰ ਨੂੰ ਇਨਸਾਫ ਦਿੱਤਾ ਜਾਏਗਾ ਜੇਕਰ ਪਰਿਵਾਰ ਝੂਠ ਅ, ਅ, ਪਰਿਵਾਰ ਦੀ ਕੋਈ ਗਲਤੀ ਨਾ ਹੋਈ ਤੇ ਇਹਨਾਂ ਦੀ ਨੇਹਾ ਜੀ ਜੇ ਸ਼ਿਕਾਇਤ ਕਰਤਾ ਨੇ?
ਵੇਖੋ ਜੀ, ਗੱਲ ਏਦਾਂ ਵੀ ਸਾਨੂੰ ਇਹ ਇੱਕ ਹੀ ਪਰਿਵਾਰ ਰਹਿੰਦਾ ਵਾ ਤੇ ਇਹ ਸ਼ੱਕ ਹੀ ਉਹਨਾਂ ਦੇ ਕਰਦੇ ਆ,
ਜੀ। ਹੂੰ
ਪਰ ਉਹਨਾਂ ਨੂੰ ਦੋ ਵਾਰੀ ਤੇ ਅਸੀਂ ਬੁਲਾ ਚੁੱਕੇ ਆ, ਬੁਲਾ ਚੁੱਕੇ ਆ, ਤ- ਤਰੀਕੇ ਨਾਲ ਵੀ ਪੁੱਛ ਪੁੱਛਿਆ ਜਾ ਚੁੱਕਾ ਉਹਨਾਂ ਦੇ ਮਗਰ ਬੰਦੇ ਜਿਹੜੇ ਮਹੱਲੇ ਦੇ ਮੋਹਤਬਾਰ ਆ ਜਿਹੜੇ ਇਹਨਾਂ ਦੇ, ਉਹ ਆਂਦੇ ਬੰਦੇ ਇਹੋ ਹੀ ਨੇ, ਇਹੋ ਜਿਹੇ ਨਹੀਂਗੇ।
ਜੀ। ਓਕੇ।
ਹੁਣ ਇਹਨਾਂ ਨੂੰ ਮੈਂ ਆਖਿਆ, ਫੇਰ ਵੀ ਆਖਿਆ, ਤੁਸੀਂ ਏਦਾਂ ਕਰਦੇ ਆ
ਜੀ ਜੀ
ਵੀ ਤੁਸੀਂ ਇਹ ਲਿਆ ਕੇ- ਇਹ ਬਿੱਲ ਲਿਆਇਓ ਤੇ ਅਸੀਂ ਮੁਕੱਦਮਾ ਦਰਜ ਕਰ ਦਾਂਗੇ।
ਜੀ ਜੀ ਚਲੋ ਠੀਕ ਹੈ ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਜਾਣਕਾਰੀ ਦੇਣ ਦੇ ਲਈ।
ਹਾਂ ਠੀਕ ਆ, Okay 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 sir.
Thank you. ਸੋ ਬ- ਸੋ ਇਹ ਸਨ ਸੀਗੇ ਟਿੱਬਾ ਥਾਣੇ ਦੇ ਆਈਓ ਇੰਚਾਰਜ ਆ ਭੁਪਿੰਦਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਬਿੱਲ ਲਿਆਂਦਾ ਜਾਵੇ ਤੇ ਅਸੀਂ ਮੁਕੱਦਮਾ ਦਰਜ ਕਰਕੇ ਪਹਿਲ ਤੌਰ ਤੇ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਵੇਗੀ ਤੇ ਉਸ ਤੋਂ ਬਾਅਦ ਜਿਹੜਾ ਵੀ ਮੁਜਰਿਮ ਹੋਏਗਾ ਉੱਤੇ ਕੜੀ ਤੋਂ ਕੜੀ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਆ ਆਖਿਰਕਾਰ ਅ, ਦੇਖਣਾ ਇਹ ਹੋਏਗਾ ਕਿ ਜੇਠਾਣੀ ਦੇ ਵੱਲੋਂ ਇਹ ਡਰਾਮਾ ਕੀਤਾ ਜਾ ਰਿਹਾ ਹੈ, ਜੇ ਕੀ ਇਹਨਾਂ ਦੇ ਆਰੋਪ ਬੇਬੁਨਿਆਦ ਨੇ ਜਾਂ ਅ- ਆਰੋਪ ਸਹੀ ਨੇ ਜਾਂ ਗਲਤ ਨੇ, ਇਹ ਜ਼ਰੂਰ ਆਉਣ ਵਾਲੇ ਸਮੇਂ 'ਚ ਚਰਚਾ ਦਾ ਵਿਸ਼ਾ ਜ਼ਰੂਰ ਹੋਵੇਗਾ। ਜੁੜੇ ਰਹੋ Ludhiana Live ਦੇ ਨਾਲ। ਸੰਜਨਾ ਯੋਮ ਰਿਪੋਰਟ, ਧੰਨਵਾਦ।